ਅਸੀਂ ਇਸ ਵਕਤ ਪਾਤੜਾਂ ਐਸਡੀਐਮ ਦਫ਼ਤਰ ਵਿੱਚ ਪਹੁੰਚੇ ਹਾਂ। ਕਿਸ ਤਰ੍ਹਾਂ ਦੀਆਂ ਪਾਰਟੀਆਂ ਦੇ ਜਿਹੜੇ ਕਿ ਇਸ ਵਕਤ ਦੇ ਜਿਹੜੇ ਕਿ ਕੈਂਡੀਡੇਟ ਖੜੇ ਨੇ ਔਰ ਕਿਸ ਤਰ੍ਹਾਂ ਦੀਆਂ ਉਮੀਦਾਂ ਲਾਈ ਬੈਠੇ ਨੇ, ਔਰ ਇਸ ਵਕਤ ਦਾ ਜਿਹੜਾ ਤੁਹਾਨੂੰ ਪ੍ਰਤੱਖ ਨਜ਼ਾਰਾ ਵੀ ਦਿਖਾਉਂਦੇ ਹਾਂ ਅਸੀਂ, ਕੀ ਹਾਲਾਤ ਨੇ ਇਸ ਵਕਤ ਦੇ, ਔਰ ਜਿਹੜੇ ਵੱਖ-ਵੱਖ ਪਾਰਟੀਆਂ ਦੇ ਕੈਂਡੀਡੇਟ ਖੜੇ ਨੇ ਉਹ ਵੀ ਕੀ ਇਸ ਵਕਤ ਕਹਿ ਰਹੇ ਨੇ, ਕਿਉਂਕਿ ਇਸ ਵਕਤ ਦਾ ਜਿਹੜਾ ਹਾਲਾਤ ਦਿਖਾਉਂਦੇ ਤੁਹਾਨੂੰ, ਉਹ ਕੈਂਡੀਡੇਟ ਵੀ ਜਿਹੜੇ ਕਾਫੀ ਕੁਝ ਕਹਿ ਰਹੇ ਨੇ। ਕਈ ਵਾਰੀ ਇਸ ਤਰ੍ਹਾਂ ਦੀਆਂ ਪਾਰਟੀਆਂ ਵੱਲੋਂ ਵੀ ਕੋਈ ਐਲੀਗੇਸ਼ਨ ਲਗਾਏ ਜਾਂਦੇ ਹੁੰਦੇ ਆ, ਔਰ ਉਹ ਜਿਹੜੀਆਂ ਵੱਖ-ਵੱਖ ਪਾਰਟੀਆਂ ਦੇ ਐਲੀਗੇਸ਼ਨ ਹੈ ਉਹ ਕੀ ਤੁਹਾਨੂੰ ਇਸ ਵਕਤ ਦਾ ਦਿਖਾਉਂਦੇ, ਤੁਹਾਨੂੰ ਕੀ ਕਹਿ ਰਹੇ ਨੇ। ਤੇ ਸਾਡੇ ਨਾਲ ਜਿਹੜੇ ਜੁੜੇ ਹੋਏ ਨੇ ਨਰੈਣ ਸਿੰਘ ਨਰਸੋਤ, ਔਰ ਕਿਉਂਕਿ ਉਹਨਾਂ ਵੱਲੋਂ ਵੀ ਇਸ ਵਕਤ ਜਿਹੜਾ ਕਿ ਮਾਹੌਲ ਦੇਖ ਰਹੇ ਨੇ ਉਹ ਕਿਸ ਤਰ੍ਹਾਂ ਦਾ ਇਸ ਵਕਤ ਜਿਹੜਾ ਤੁਹਾਨੂੰ ਦਿਖਾਉਂਦੇ ਹਾਂ ਕੀ ਗੱਲਬਾਤ ਹੈ।
ਹੋ ਰਹੀ ਹੈ ਸਾਡੇ ਦੇ ਨਾਲ।
ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਮਾਮਲਾ ਕੀ ਹੈ, ਔਰ ਜਿਹੜਾ ਕਿ ਇਸ ਵਕਤ ਐਸਡੀਐਮ ਦਫ਼ਤਰ ਦੇ ਵਿੱਚ ਪਹੁੰਚੇ ਹੋਏ ਨੇ।
ਮੈਂ ਨਹੀਂ ਜਾਣਦਾ ਪਿਛਲੀਆਂ ਸਰਕਾਰਾਂ ਨੇ ਕੀ ਕੀਤਾ, ਪਰ ਜਿਹੜੀ ਆਮ ਪਾਰਟੀ ਦੀ ਸਰਕਾਰ ਬਦਲਾਵ ਦੇ ਨਾਂ ਤੇ ਆਈ ਸੀ, ਜਿਹੜੇ ਕਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਿਸਟ ਲੱਗਣੀ ਸੀ ਪੰਚਾਇਤ ਸਮਿਤੀਆਂ ਦੀ, ਬਲਾਕ ਸਮਿਤੀ ਦੇ ਜਿਹੜੇ ਚੋਣ ਨੇ ਉਹਨਾਂ ਦੀ ਅੱਜ ਲਿਸਟ ਲੱਗਣੀ ਸੀ। 3 ਵਜੇ ਲਿਸਟ ਲੱਗਣ ਦਾ ਸਮਾਂ ਸੀ, ਸਾਨੂੰ ਦਿੱਤਾ ਗਿਆ ਸੀ ਕਿ 3 ਵਜੇ ਲਿਸਟ ਲੱਗ ਜੂਗੀ। ਸਾਡੇ ਕੁਝ ਕੈਂਡੀਡੇਟਾਂ ਨੂੰ ਇਹਨਾਂ ਵੱਲੋਂ ਫੋਨ ਜਾਂਦੇ ਆ ਕਿ ਤੁਹਾਡੇ ਐਲੀਗੇਸ਼ਨ ਲੱਗ ਗਿਆ, ਤੁਸੀਂ ਆ ਕੇ ਕਲੀਅਰ ਕਰੋ। ਉਹ ਐਲੀਗੇਸ਼ਨ ਕਲੀਅਰ ਕਰਨ ਵਾਸਤੇ ਸਾਡੇ ਸਾਰੇ ਕੈਂਡੀਡੇਟ, ਚਾਰ ਕੈਂਡੀਡੇਟਾਂ ਦੇ ਬੀਜੇਪੀ ਦੇ ਇਹਨਾਂ ਨੇ ਐਲੀਗੇਸ਼ਨ ਲਾਏ ਨੇ। ਚਾਰੇ ਮੇਰੇ ਕੈਂਡੀਡੇਟ ਇੱਥੇ ਖੜੇ ਨੇ। ਇਹ ਮੇਰੀ ਭੈਣ ਖੜੀ ਹੈ ਦੁਗਾਲ ਤੋਂ, ਇਹਦਾ ਛੋਟਾ ਜਿਹਾ ਬੱਚਾ ਹੈ। ਇਹ ਸਾਰੇ ਅਸੀਂ ਲੈ ਕੇ 3 ਵਜੇ ਦੇ ਉੱਥੇ 7:45 ਵੱਜ ਗਏ ਨੇ। ਹੁਣ 7:45 ਵਜੇ ਤੱਕ ਅਜੇ ਵੀ ਲਿਸਟ ਨਹੀਂ ਲੱਗੀ ਹੈ। ਅੰਦਰ ਐਸਡੀਐਮ ਸਾਹਿਬ ਬੈਠੇ ਆ, ਬੀਡੀਓ ਸਾਹਿਬ ਬੈਠੇ ਆ, ਕੋਈ ਵੀ ਲਿਸਟ ਨਹੀਂ ਲਾ ਰਿਹਾ। ਜੇ ਅਸੀਂ ਅੰਦਰ ਜਾਂਦੇ ਆ ਤਾਂ ਉਹ ਕਹਿੰਦੇ ਥੋੜਾ ਚਿਰ ਵੇਟ ਕਰੋ, ਥੋੜਾ ਚਿਰ ਵੇਟ ਕਰੋ। ਜਿਹੜੀ ਆਮ ਪਾਰਟੀ ਦੀ ਸਰਕਾਰ ਹੈ ਉਹ ਗੁੰਡਾਗਰਦੀ ਤੇ ਉਤਰੀ ਹੋਈ ਆ। ਜੋ ਇਹ ਕਹਿੰਦੇ ਸੀ ਸ਼ਾਮ ਦਾਮ ਦੰਡ ਭੇਦ, ਮਾਰੋ ਲਾਠੀਆਂ ਮਾਰੋ, ਕਿਸੇ ਨੂੰ ਕੁੱਟੋ ਮਾਰੋ, ਜੋ ਕੁਝ ਕਰਨਾ ਪੈਂਦਾ ਕਰੋ, ਪਰ ਇਲੈਕਸ਼ਨ ਜਿੱਤਣਾ ਹੈ। ਇਹ ਇਲੈਕਸ਼ਨ ਜਿੱਤਣ ਵਾਸਤੇ ਸਾਰਾ ਕੁਝ ਹੀਲੇ ਸੀਲੇ ਵਰਤ ਕੇ ਇਹ ਚਾਹੁੰਦੇ ਆ ਕਿ ਇਹਨਾਂ ਕੈਂਡੀਡੇਟਾਂ ਦੇ ਅਸੀਂ ਕੈਂਡੀਡੇਟਸ਼ਿਪ ਹੈ ਜਿਹੜੀ ਉਹ ਰੱਦ ਕਰ ਦਈਏ, ਆਮ ਪਾਰਟੀ ਦੇ ਇਕੱਲੇ ਰਹਿ ਜਾਣ, ਉਹਨਾਂ ਨੂੰ ਅਸੀਂ ਜਿਤਾ ਦਿਆਂਗੇ, ਕਹਾਂਗੇ ਵੀ ਇਹ ਸਾਡੇ ਵਿਜੇਤਾ ਨੇ। ਦੇਖੋ, ਇਹਨਾਂ ਨੂੰ ਮੈਦਾਨ 'ਚ ਆਉਣਾ ਪੈਣਾ। ਕਿੰਨਾ ਚਿਰ ਆਮ ਪਾਰਟੀ ਲੁਕੂਗੀ ਲੋਕਾਂ ਤੋਂ? ਲੋਕਾਂ ਦੀਆਂ ਟਰਾਲੀ ਚੋਰੀਆਂ ਕਰਕੇ, ਲੋਕਾਂ ਨੂੰ ਕੁੱਟ ਕੇ, ਪਹਿਲਾਂ ਇਹਨਾਂ ਨੇ ਮਾਸਟਰ ਕੁੱਟੇ, ਉਦੋਂ ਬਾਅਦ ਕੰਡਕਟਰ ਕੁੱਟੇ, ਫਿਰ ਡਰਾਈਵਰ ਕੁੱਟੇ। ਕੋਈ ਤਬਕਾ ਮੇਰਾ ਖਿਆਲ ਇਹਨਾਂ ਨੇ ਛੱਡਿਆ ਨਹੀਂ ਕੁੱਟਣ ਬਿਨਾਂ। ਹੁਣ ਲੋਕਾਂ ਦੇ ਵਿੱਚ ਮੂੰਹ ਜਾਣ ਦਾ ਇਹਨਾਂ ਦਾ ਹੁੰਦਾ ਨਹੀਂ। ਹੁਣ ਇਹ ਸੋਚਦੇ ਨੇ ਕਿ ਸਾਡੇ ਕੋਲ ਲੋਕਾਂ 'ਚ ਨਾ ਜਾਣਾ ਪਵੇ, ਪਿੰਡਾਂ 'ਚ ਨਾ ਜਾਣਾ ਪਵੇ, ਆਪ ਲੋਕਾਂ ਦਾ ਸਾਹਮਣਾ ਨਾ ਕਰਨਾ ਪਵੇ, ਸਾਡੇ ਇਕੱਲਾ ਇਕੱਲਾ ਕੈਂਡੀਡੇਟ ਰਹਿ ਜੇ, ਉਸ ਨੂੰ ਅਸੀਂ ਜਿਤਾ ਦਈਏ।
ਪਰ ਭਾਰਤੀ ਜਨਤਾ ਪਾਰਟੀ ਚਟਾਨ ਦੇ ਵਾਂਗੂ ਖੜੀ ਹੈ। ਅਸੀਂ ਕੈਂਡੀਡੇਟ ਅਨਾਉਂਸ ਕਰਾ ਕੇ ਜਾਵਾਂਗੇ ਇੱਥੇ। ਸਾਡੇ ਕੈਂਡੀਡੇਟਾਂ 'ਚ ਕੋਈ ਵੀ ਨੁਕਸ ਨਹੀਂ ਹੈ। ਅਸੀਂ ਓਨਾ ਚਿਰ ਇੱਥੇ ਖੜੇ ਹਾਂ ਜਿੰਨਾ ਚਿਰ ਸਾਡੇ ਕੈਂਡੀਡੇਟ ਅਨਾਉਂਸ ਨਹੀਂ ਹੁੰਦੇ। ਕਮਿਸ਼ਨ ਨੂੰ ਸ਼ਿਕਾਇਤ ਕਰਾਂਗੇ ਇਹਨਾਂ ਦੀ। ਜੇ ਨਹੀਂ ਹੁੰਦਾ ਤਾਂ ਅਸੀਂ ਫਿਰ ਹਾਈ ਕੋਰਟ ਦਾ ਸਾਡੇ ਕੋਲ ਇੱਕੋ ਇੱਕ ਰਸਤਾ ਰਹਿ ਜਾਂਦਾ। ਅਸੀਂ ਹਾਈ ਕੋਰਟ ਦੇ ਵਿੱਚ ਵੀ ਆਪਣੀ ਬੇਨਤੀ ਕਰਾਂਗੇ। ਜਿਸ ਤਰ੍ਹਾਂ ਦੂਜੀਆਂ ਪਾਰਟੀਆਂ ਦੇ ਵਿੱਚ ਅੱਧੀ ਅੱਧੀ ਰਾਤ ਨੂੰ ਕੋਰਟਾਂ ਨੇ ਫੈਸਲੇ ਦੇ ਕੇ ਇਨਸਾਫ ਦਿੱਤਾ ਹੈ, ਉਸ ਤਰ੍ਹਾਂ ਅਸੀਂ ਵੀ ਆਪਣਾ ਇਨਸਾਫ ਮੰਗਣ ਲਈ ਜੇ ਨਾ ਸਾਡੇ ਹੱਕ 'ਚ ਕੋਈ ਆਇਆ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ।
ਕੋਈ ਨਾ ਕੋਈ ਲਿਆਓ ਤੇ ਆਪਾਂ ਉਹ ਲਾਈਏ। ਇਹਨਾਂ ਦਾ ਹੋਰ ਤਾਂ ਕੁਝ ਚਾਰਾ ਨਹੀਂ ਹੈ ਕਿ ਪਿੰਡਾਂ ਦੇ ਵਿੱਚ ਇਹਨਾਂ ਨੂੰ ਕੋਈ ਵੜਨ ਨਹੀਂ ਦਿੰਦਾ ਜੀ। ਹੁਣ ਹਾਲਾਤ ਇਹੋ ਜਿਹੇ ਹੋ ਗਏ ਪਿੰਡਾਂ ਦੇ ਵਿੱਚ ਇਹਨਾਂ ਦੇ।
ਇਹ ਤਾਂ ਕੱਲ ਦੇ ਇਹ ਪਤਾ ਕੀ ਕਾਰਨ ਨੇ, ਕੱਲ ਦਾ ਅਸੀਂ ਗਏ ਉੱਥੇ ਫਾਰਮ ਫੂਰਮ ਲੈਣ ਵਾਸਤੇ, ਤਾਂ ਉੱਥੇ ਪੁਲਿਸ ਵਾਲਿਆਂ ਨੇ ਕਿਸੇ ਨੂੰ ਕੋਈ ਅੰਦਰ ਨਹੀਂ ਵੜਨ ਦਿੱਤਾ ਵੀ ਜਦੋਂ ਬੀਡੀਪੀਓ ਸਾਹਿਬ ਆਣਗੇ ਤਾਂ ਤੁਹਾਨੂੰ ਅੰਦਰ ਵੜਨ ਦੇਵਾਂਗੇ।
ਵੀ ਇਹ ਕੰਮ ਕਾਰਨ ਆ ਸਾਰਾ ਜੀ।
ਤੁਸੀਂ ਇਹ ਦੇਖੋ ਵੀ ਬੀਡੀਪੀਓ ਦਫ਼ਤਰ ਹੋਵੇ, ਉੱਥੇ ਇੱਕ ਬੀਡੀਪੀਓ ਨਾ ਹੋਵੇ, ਉੱਥੇ ਸੰਬੰਧਿਤ ਮੁਲਾਜ਼ਮ ਕੀ ਗੱਲ ਉਹ ਕੰਮ ਨਹੀਂ ਕਰ ਸਕਦੇ? ਮੈਂ ਤਾਂ ਹੈਰਾਨ ਆ ਇਹ ਸਰਕਾਰ ਤੋਂ ਵੀ ਇਹਨਾਂ ਨੇ ਲੋਕਾਂ ਦਾ ਇੰਨਾ ਬੁਰਾ ਹਾਲ ਕਿਉਂ ਕੀਤਾ ਹੈ? ਕਿਉਂ ਤੁਸੀਂ ਲੋਕਾਂ ਨੂੰ ਇਹ ਬੁੱਧੂ ਬਣਾ ਰਹੇ ਹੋ? ਕਿਉਂ ਇਲੈਕਸ਼ਨ ਲੜਵਾ ਰਹੇ ਹੋ? ਅਗਰ ਤੁਸੀਂ ਇਹ ਹੀ ਕੰਮ ਕਰਨਾ ਹੈ, ਤੁਸੀਂ ਨੋਮੀਨੇਟ ਕਰੋ ਆਪਣੀ ਪਾਰਟੀ ਦੇ। ਲੋਕ ਪਰੇਸ਼ਾਨ ਹੋ ਰਹੇ ਨੇ, ਛੋਟੇ ਛੋਟੇ ਬੱਚੇ ਪਰੇਸ਼ਾਨ ਹੋ ਰਹੇ ਨੇ ਸਵੇਰ ਦੇ। ਮੈਂ ਕਹਿੰਦਾ ਜੇ ਤੁਹਾਨੇ ਕੰਮ ਕੀਤਾ, ਤੁਹਾਡੀ ਸਰਕਾਰ ਨੇ ਕੰਮ ਕੀਤਾ ਹੈ, ਤੁਸੀਂ ਪਿੰਡਾਂ 'ਚ ਵੜੋ ਤਾਂ ਸਹੀ, ਤੁਹਾਨੂੰ ਪਤਾ ਲੱਗ ਜਾਏਗਾ ਵੀ ਲੋਕ ਤੁਹਾਨੂੰ ਵੋਟਾਂ ਦਿੰਦੇ ਨੇ, ਨਹੀਂ ਦਿੰਦੇ। ਜਿਹੜੀਆਂ ਸੜਕਾਂ ਤੇ ਇਹ ਜਾਣਗੇ, ਉਹ ਸੜਕਾਂ ਹੀ ਚੱਲਣ ਦੇ ਕਾਬਲ ਨਹੀਂ ਹੈਗੀਆਂ ਪਿੰਡਾਂ ਦੀਆਂ। ਤੁਸੀਂ ਜਾ ਕੇ ਇਹਨਾਂ ਦੇ ਲੀਡਰਾਂ ਨੂੰ ਕਹੋ ਜੋ ਆਮ ਆਦਮੀ ਦੇ ਨੇ ਵੀ ਜਾਓ ਤੁਸੀਂ ਪਿੰਡਾਂ 'ਚ ਜਾ ਕੇ ਦੇਖੋ।
ਅੱਜ ਮਾਮਲਾ ਕੀ ਸੀਗਾ ਜਿਹੜਾ, ਅੱਜ ਮਾਮਲਾ ਕੀ ਸੀ ਜਿਹਦਾ ਕਰਕੇ ਤੁਹਾਨੂੰ ਇੱਥੇ?
ਅੱਜ ਮਾਮਲਾ ਇਹ ਸੀ ਜੀ, ਇਹਨਾਂ ਨੇ ਇਤਰਾਜ਼ ਲਾਏ ਸਾਡੇ ਕੈਂਡੀਡੇਟਾਂ ਨੂੰ। ਕਿਸੇ ਨੂੰ 5 ਵਜੇ ਫੋਨ ਗਿਆ, ਕਿਸੇ ਨੂੰ 6 ਵਜੇ ਗਿਆ। ਵੀ ਕੀ ਇਤਰਾਜ਼ ਲਾਏ? ਵੀ ਕਿਸੇ ਨੇ ਰੈਂਪ ਬਣਾਇਆ ਹੋਇਆ ਹੈ, ਕਿਸੇ ਨੇ ਸ਼ਾਮਲਾਟ ਜ਼ਮੀਨ ਦੇ ਵਿੱਚ ਮਕਾਨ ਬਣਾਇਆ ਹੋਇਆ ਹੈ। ਜਿਹੜੇ ਜਿਹੜੇ ਕੈਂਡੀਡੇਟ, ਬੇਸ਼ੱਕ ਉਹ ਕੋਈ ਅਕਾਲੀ ਦਲ ਦੇ ਸੀ, ਚਾਹੇ ਉਹ ਕਾਂਗਰਸ ਦੇ ਸੀ, ਚਾਹੇ ਉਹ ਬੀਜੇਪੀ ਦੇ ਸੀ, ਜਿਹੜੇ ਜਿੱਤਣ ਦੇ ਕਾਬਲ ਸੀ, ਉਹਨਾਂ ਨੇ ਇਹਨਾਂ ਨੇ ਇੱਕ ਪਲਾਨ ਬਣਾਇਆ ਵੀ ਇਹਨਾਂ ਕੈਂਡੀਡੇਟਾਂ ਦੇ ਕਾਗਜ਼ ਕਿਵੇਂ ਕੈਂਸਲ ਕਰਾਏ ਜਾਣ। ਸਾਰੀ ਪਾਰਟੀਆਂ ਖੜੀਆਂ ਨੇ, ਇਹਨਾਂ ਨੇ ਬੜੀ ਸੋਚੀ ਸਮਝੀ ਅਧੀਨ, ਕਿਉਂਕਿ ਐਸਡੀਐਮ ਸਾਹਿਬ ਨੇ ਜਾਣ ਬੁੱਝ ਕੇ ਦਬਾਅ ਪਾ ਕੇ ਐਸਡੀਐਮ ਸਾਹਿਬ ਤੋਂ ਇਹ ਕੰਮ ਕਰਵਾਇਆ ਜਾ ਰਿਹਾ ਹੈ, ਕਿਉਂਕਿ ਐਸਡੀਐਮ ਸਾਹਿਬ ਨੇ, ਅਸੀਂ ਦੋ ਵਾਰ ਮਿਲ ਚੁੱਕੇ ਹਾਂ ਐਸਡੀਐਮ ਸਾਹਿਬ ਨੂੰ ਵੀ ਬੀਡੀਪੀਓ ਸਾਹਿਬ ਆਉਂਦੇ ਨੇ, ਮੈਂ ਉਹਨਾਂ ਦੀ ਰਿਪੋਰਟ ਲੈਂਦਾ। ਕੀ ਇਹ 7 ਵਜੇ ਜਾਂ 8 ਵਜੇ ਅਦਾਲਤ ਲੱਗੇਗੀ ਰਾਤ ਨੂੰ ਕੋਈ? ਇਹ ਰਿਪੋਰਟ ਦੇ ਕੰਮ ਨੇ, ਇਹ ਅਫਸਰਾਂ ਦੇ ਕੰਮ ਨੇ, ਇਹ ਲੋਕਾਂ ਨੂੰ ਖੱਜਲ ਖੁਆਰੀ ਨਹੀਂ ਹੈਗੀ? ਦੇਖੋ ਤੁਸੀਂ ਕਿੰਨੇ ਲੋਕ ਖੜੇ ਨੇ, ਮੇਰੇ ਖਿਆਲ 'ਚ 200 ਬੰਦਾ ਖੜਾ ਹੋਏਗਾ ਇੱਥੇ, ਸਾਰੀ ਪਾਰਟੀਆਂ ਦੇ ਬੰਦੇ ਖੜੇ ਨੇ। ਮੈਂ ਤਾਂ ਹੈਰਾਨ ਆ ਇਹਨਾਂ ਸਰਕਾਰਾਂ ਤੋਂ ਵੀ ਲੋਕਾਂ ਨਾਲ ਇਹ ਨਿਆਂ ਹੁੰਦੇ ਨੇ। ਕਾਹਦੇ ਵਾਸਤੇ ਚੁਣਦੇ ਆ ਸਰਕਾਰਾਂ ਅਸੀਂ ਆਪਦੇ ਆਪ?
ਤੁਹਾਨੂੰ ਲੱਗਦਾ ਲਗਭਗ ਸਾਰੀਆਂ ਸਿਆਸੀ ਪਾਰਟੀਆਂ ਦੇ ਕਾਗਜ਼ ਜਿਹੜੇ ਨੇ ਉਹ ਰੱਦ ਕਰ ਦਿੱਤੇ ਜਾਣਗੇ?
ਇਹ ਤਾਂ ਰੱਦ ਕਰਨੇ ਨੇ ਇਹਨਾਂ ਨੇ ਜੀ। ਇਹਨਾਂ ਦੇ ਦੇਖੋ, ਹੁਣ ਜੇ ਤੁਸੀਂ ਆ ਗਈ, ਪ੍ਰੈਸ ਆ ਗਈ, ਸ਼ਾਇਦ ਕੋਈ ਦਬਾਅ ਪੈ ਜੇ ਥੋੜਾ ਬਹੁਤ ਵੀ ਇਹ ਕੁਛ ਰੱਖ ਦੇਣ, ਪਰ ਮੈਨੂੰ ਤਾਂ ਲੱਗਦਾ ਹੈ ਇਹਨਾਂ ਦੀ ਪਾਲਿਸੀ ਹੈ ਜਿਹੜੀ ਇਹਨਾਂ ਨੇ ਰੱਦ ਕਰਨ ਦੀ ਆ। ਤੁਹਾਨੇ ਵੀਡੀਓ ਸੁਣੀ ਹੋਏਗੀ, ਸੁਖਬੀਰ ਬਾਦਲ ਜੀ ਨੇ ਪਾਈ ਆ, ਉਹ ਕਹਿੰਦੇ ਨੇ ਝੂਠੀ ਆ। ਕੌਣ ਕਹਿੰਦਾ ਉਹ ਝੂਠੀ ਆ? ਕਰਵਾਓ ਉਹਦੀ ਇਨਕੁਆਰੀ। ਆਪੇ ਬੋਲ ਕੇ ਆਪੇ ਚਿੱਟ ਦੇ ਦਿੰਦੇ ਆ।
ਜਿਹੜੀ ਕਿ ਐਸਐਸਪੀ ਸਾਹਿਬ ਨੇ, ਵਰੁਣ ਸ਼ਰਮਾ ਜੀ ਨੇ ਪਾਈ ਆ, ਉਹ ਵੀਡੀਓ ਆਪ ਹੀ ਅੱਧੇ ਘੰਟੇ ਬਾਅਦ ਕਲੀਨ ਚਿੱਟ ਦੇਤੀ। ਐਦਾਂ ਦੀਆਂ ਗੱਲਾਂ ਨਹੀਂ ਹੋਇਆ ਕਰਦੀਆਂ। ਲੋਕ ਸਭ ਜਾਣਦੇ ਨੇ, ਲੋਕਾਂ ਨੂੰ ਸਭ ਪਤਾ ਹੈ ਵੀ ਕੀ ਹੋ ਰਿਹਾ ਹੈ। ਕੱਲੇ ਕੱਲੇ ਡੀਐਸਪੀ ਦੀ ਆਵਾਜ਼ ਲੋਕ ਪਹਿਚਾਣਦੇ ਨੇ ਉਰੇ।
ਪਰਚਾ ਦਰਜ ਕੀਤਾ, ਕਹਿੰਦੇ ਕਿ ਇਹ ਏਆਈ ਦੀ
ਤੋਂ ਕਰਾਓ, ਚੰਡੀਗੜ੍ਹ ਤੋਂ ਕਰਵਾਓ ਤੁਸੀਂ, ਆਪ ਹੀ ਅੱਧੇ ਘੰਟੇ ਚ ਕਲੀਨ ਚਿੱਟ ਦੇਤੀ। ਐਦਾਂ ਥੋੜੀ ਆ। ਲੋਕਾਂ ਨੂੰ ਲੋਕ ਰਾਜ ਦਿਓ, ਸੱਚ ਨੂੰ ਉੱਪਰ ਲਿਆਓ, ਝੂਠ ਨੂੰ ਪਿੱਛੇ ਭਜਾਓ।
ਉਹਦੀ ਇੱਕ ਪ੍ਰੋਟੈਕਸ਼ਨ ਹਾਈ ਕੋਰਟ ਦੇ ਵਿੱਚ ਵੀ ਲੱਗੀ ਆ, ਉਹਦਾ ਕੀ ਮਾਮਲਾ? ਉਹਦੇ ਵਿੱਚ ਜਿਹੜੀ ਹਾਈ ਕੋਰਟ ਨੇ ਵੀ ਉਹਦਾ ਜਵਾਬ ਤਲਬ ਕੀਤਾ ਹੈ ਡੀਜੀਪੀ ਸਾਹਿਬ ਕੋਲ।
ਕੀ ਬਣੇਗਾ ਜੀ ਹੁਣ? ਵੋਟਾਂ ਤਾਂ ਪੈ ਜਾਣੀਆਂ ਨੇ, ਇਹ ਤਾਂ ਤੁਹਾਡੇ ਸਾਹਮਣੇ ਆ। ਪੰਜਾਬ ਸਰਕਾਰ ਆ, ਪੰਜਾਬ ਦਾ ਚੋਣ ਕਮਿਸ਼ਨ ਇਹਨਾਂ ਦਾ ਹੈ। ਜੇ ਤਾਂ ਕੋਈ ਸੈਂਟਰ ਦਾ ਚੋਣ ਕਮਿਸ਼ਨ ਹੋਵੇ, ਫਿਰ ਤਾਂ ਕੋਈ ਹੱਲ ਹੁੰਦਾ। ਤੇ ਚੋਣ ਕਮਿਸ਼ਨ ਇਹਨਾਂ ਦਾ ਹੈ, ਇਲੈਕਸ਼ਨ ਹੋ ਜਾਣੇ ਨੇ, ਬਾਅਦ ਦੇ ਵਿੱਚ ਦੇਖੋ ਕੀ ਹੋਣਾ ਕੀ ਨਹੀਂ ਹੋਣਾ, ਉਹ ਲੋਕਾਂ ਨੂੰ ਘੱਟਾ ਪਾਉਣ ਵਾਲੀ ਗੱਲ ਆ ਸਰ।
ਸੰਧੂ ਸਾਹਿਬ, ਤੁਸੀਂ ਵੀ ਅੱਜ ਇਸ ਜਿਹੜੇ ਕਿ ਇਲੈਕਸ਼ਨਾਂ ਦੇ ਵਿੱਚ ਖੜੇ ਹੋ, ਕੀ ਲੱਗਦਾ ਤੁਹਾਨੂੰ ਅੱਜ ਦੇ ਤੁਹਾਡੇ ਕੋਲ ਕੀ ਹੁਣ ਤੱਕ ਦੀ ਕੀ ਰਿਪੋਰਟ ਹੈ, ਕੀ ਲੱਗਦਾ ਤੁਹਾਨੂੰ, ਕੀ ਤੁਹਾਨੂੰ ਕੋਈ ਕਲੀਅਰ ਹੋਇਆ ਹੁਣ ਤੱਕ?
ਤੁਸੀਂ ਮਹਿਰੂਕ ਸਾਹਿਬ ਆਪ ਖੁਦ ਹੀ ਵੇਖ ਸਕਦੇ ਹੋ ਵੀ ਜਿਹੜੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਉਹ 3 ਵਜੇ ਤੱਕ ਆਬਜੈਕਸ਼ਨ ਲਾ ਕੇ ਉਹਨਾਂ ਦੇ ਜਿਹੜੇ ਕਾਗਜ਼ ਸੀ ਕਲੀਅਰ ਕਰਨੇ ਪੈਂਦੇ ਸੀ। ਹੁਣ ਟਾਈਮ ਵੇਖ ਲਓ ਕੀ ਆ ਵੀ ਹੁਣ ਤੱਕ ਅਜੇ ਤੱਕ ਕੋਈ ਕਿਸੇ ਦੇ ਪਾਰਟੀ ਦੇ, ਕਿਸੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਚਾਹੇ ਉਹ ਆਮ ਆਦਮੀ ਆਪਣੇ ਕਾਂਗਰਸ ਪਾਰਟੀ ਆ, ਚਾਹੇ ਬੀਜੇਪੀ ਆ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ ਦੂਜੇ ਪੁਨਰ ਸੁਰਜੀਤ ਅਕਾਲੀ ਦਲ ਆ, ਉਹ ਸਾਰੇ ਕੈਂਡੀਡੇਟ ਇੱਥੇ ਖੜੇ ਨੇ। ਆਮ ਆਦਮੀ ਪਾਰਟੀ ਦਾ ਕੋਈ ਕੈਂਡੀਡੇਟ ਨਹੀਂ। ਸਿਰਫ ਉਹਨਾਂ ਨੂੰ ਇਹ ਆ ਵੀ ਇਹਨਾਂ ਦੇ ਕਾਗਜ਼ ਜਿਹੜੇ ਜਿੱਤਣ ਵਾਲੇ ਬੰਦੇ ਨੇ, ਇਹਨਾਂ ਦੇ ਕਾਗਜ਼ ਰਿਜੈਕਟ ਕਰਾਏ ਜਾਣ। ਰਿਜੈਕਟ ਕਰਨ ਦਾ ਕਾਰਨ ਹੀ ਇਸੇ ਤੱਕ ਵੀ ਜਿਹੜੀ 3 ਵਜੇ ਤੱਕ ਲਿਸਟ ਲਾਉਣੀ ਸੀ, ਹੁਣ ਤੱਕ ਨਹੀਂ ਲੱਗੀ। ਹੁਣ ਮੇਰੇ ਤੇ ਆਬਜੈਕਸ਼ਨ ਲਾਇਆ ਸੀ ਇਹਨਾਂ ਨੇ ਵੀ ਤੁਹਾਡੇ ਕੋਲੇ ਸ਼ਾਮਲਾਟ ਜ਼ਮੀਨ ਆ। ਮੈਨੂੰ ਜਦੋਂ ਕਿ ਜਿਹੜੀ ਆਪਣੇ ਲੱਗਣੇ ਸੀ, ਜਿਹੜੇ ਆਬਜੈਕਸ਼ਨ ਲੱਗਣੇ ਸੀ, ਉਹ 3 ਵਜੇ ਤੱਕ ਲੱਗਣੇ ਸੀ। ਮੈਨੂੰ 4:30 ਵਜੇ ਫੋਨ ਆਇਆ ਵੀ ਤੁਹਾਡੇ ਤੇ ਆਬਜੈਕਸ਼ਨ ਲੱਗਿਆ। ਮੈਂ ਜਦੋਂ ਆ ਕੇ ਆਬਜੈਕਸ਼ਨ, ਮੈਂ ਦੱਸੋ ਕੀ ਆ? ਕਿ ਤੁਹਾਡੇ ਕੋਲੇ ਸ਼ਾਮਲਾਟ ਜ਼ਮੀਨ ਆ। ਮੈਂ ਵੀ ਮੇਰੇ ਕੋਲ ਜਿਹੜੀ ਸ਼ਾਮਲਾਟ ਜ਼ਮੀਨ ਸੀ, ਉਹਦਾ ਮੈਂ director panchayat plus high court ਦੇ ਡਬਲ ਜੱਜ ਦੀ ਪਲੱਸ ਸੁਪਰੀਮ ਕੋਰਟ ਦੀਆਂ ਜਿਹੜੀਆਂ ਉਹਨਾਂ ਫੈਸਲੇ ਦੀਆਂ ਕਾਪੀਆਂ ਐਸਡੀਐਮ ਸਾਹਿਬ ਨੂੰ ਮੈਂ ਸੌਂਪ ਦਿੱਤੀਆਂ। ਮੈਂ ਆਹ ਦੇਖੋ ਜੀ, ਇਹ ਸਾਡੇ ਹੱਕ ਵਿੱਚ ਫੈਸਲੇ ਹੋ ਚੁੱਕੇ ਨੇ, ਕੋਈ ਸ਼ਾਮਲ ਨਹੀਂ। 96 ਦੇ ਵਿੱਚ ਸਾਡੇ ਨਾਲ ਇੰਤਕਾਲ ਹੋ ਚੁੱਕਾ ਹੈ ਇਸ ਜ਼ਮੀਨ ਦਾ। ਸਾਡੇ ਕੋਲੇ ਹੁਣ ਕੋਈ ਸ਼ਾਮਲਾਟ ਜ਼ਮੀਨ ਨਹੀਂ। ਉਸ ਦੀ ਬਦੌਲਤ ਬਾਅਦ ਵੀ ਹੁਣ ਅਜੇ ਤੱਕ ਵੀ ਵੇਖ ਲਓ, ਸਾਨੂੰ ਇੱਥੇ ਬਾਹਰ ਅਸੀਂ ਵੇਟ ਕਰ ਰਹੇ ਹਾਂ, ਸਾਨੂੰ ਅਜੇ ਤੱਕ ਕੋਈ ਵੀ ਉਹਨਾਂ ਨੇ ਕੋਈ ਉਹ ਨਹੀਂ ਦਿੱਤਾ ਵੀ ਤੁਸੀਂ ਜਾਇਜ਼ ਹੋ ਜਾਂ ਨਜਾਇਜ਼ ਹੋ।
ਕੀ ਲੱਗਦਾ ਤੁਹਾਨੂੰ ਅੱਜ ਹੁਣ ਇਸ ਤੋਂ ਬਾਅਦ ਤੁਹਾਡਾ ਕੀ ਅਗਲਾ ਐਕਸ਼ਨ ਹੋਊਗਾ?
ਇਸ ਤੋਂ ਬਾਅਦ ਹੁਣ ਸਾਰੀਆਂ ਪਾਰਟੀਆਂ ਨੇ ਰਾਏ ਕੀਤੀ ਆ ਵੀ ਆਪਾਂ ਇਕੱਠੇ ਹੋ ਕੇ, ਜੁਆਇੰਟ ਹੋ ਕੇ ਆਪਾਂ ਐਕਸ਼ਨ ਕਰਦੇ ਆ, ਸਵੇਰੇ ਬੰਦ ਕਰਾਂਗੇ, ਹੋਰ ਕਰਾਂਗੇ, ਜਿਹੜੇ ਹਾਈ ਕੋਰਟ ਤੱਕ ਅਸੀਂ ਜਾਵਾਂਗੇ, ਵਿੱਚ ਅਫਸਰਾਂ ਨੂੰ ਵੀ ਘੜੀਸਾਂਗੇ ਵੀ ਤੁਸੀਂ ਕਿਉਂ ਇਸ ਸੁਪਰੀਮ ਕੋਰਟ ਤੋਂ ਉੱਪਰ ਤਾਂ ਕੋਈ ਕੋਰਟ ਹੈ ਨਹੀਂ ਸਾਡੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ। ਸੁਪਰੀਮ ਕੋਰਟ ਤੋਂ ਉੱਪਰ ਤਾਂ ਸਾਡੇ ਕੋਈ ਕੋਰਟ ਹੈ ਨਹੀਂ, ਉਸ ਤੋਂ ਵੱਡਾ ਤਾਂ ਕੋਈ ਫੈਸਲਾ ਹੈ ਨਹੀਂਗਾ। ਪਰ ਜੇ ਤੁਸੀਂ ਉਹਨੂੰ ਵੀ ਨਕਾਰ ਕੇ ਨਹੀਂ ਮੰਨਦੇ ਤਾਂ ਫਿਰ ਅਸੀਂ ਵੀ ਇਹਨਾਂ ਅਫਸਰਾਂ ਨੂੰ ਵੀ ਵਿੱਚ ਘੜੀਸਾਂਗੇ।